ਆਸਟ੍ਰੇਲੀਆ ਦੇ ਮੈਲਬਰਨ ਦੇ ਇੱਕ ਸਿੱਖ ਪਰਿਵਾਰ ਨੇ ਇੱਕ ਈਸਾਈ ਸਕੂਲ ਵੱਲੋਂ ਉਹਨਾਂ ਦੇ ਪੰਜ ਸਾਲ ਦੇ ਬੇਟੇ ਨੂੰ ਸਿਰ ਤੇ ਪਟਕਾ ਬੰਨ੍ਹਣ ਤੋਂ ਰੋਕਣ ਦੇ ਮਾਮਲੇ ਨੂੰ ਅਦਾਲਤ ਵਿੱਚ ਚੁਣੌਤੀ ਦਿੱਤੀ ਹੈ। sidak singh arora ਨੂੰ ਮੈਲਬਰਨ ਦੇ ਉੱਤਰ ਪੱਛਮ ਵਿੱਚ ਮੈਲਟਨ ਕ੍ਰਿਸਚੀਅਨ ਕਾਲਜ ਵਿੱਚ ਪਟਕੇ ਸਮੇਤ ਜਾਣ ਤੋਂ ਰੋਕਿਆ ਗਿਆ। ਪਰਿਵਾਰ ਹੈਰਾਨ ਹੈ ਕਿ ਆਖਰ ਇੱਕ ਸੱਭਿਅਕ ਸੁਸਾਇਟੀ ਵਿੱਚ ਆਪਣੇ ਧਾਰਮਿਕ ਪਹਿਰਾਵੇ ਸਮੇਤ ਜਾਣ ਤੋਂ ਕਿਸੇ ਨੂੰ ਕਿਸ ਆਧਾਰ ਉੱਪਰ ਰੋਕਿਆ ਜਾ ਸਕਦਾ ਹੈ। ਉਹਨਾਂ ਦੇ ਬੱਚੇ ਨੂੰ ਮਹਿਜ ਇਸ ਲਈ ਰੋਕ ਦਿੱਤਾ ਗਿਆ ਕਿਉਂਕਿ ਉਸਨੇ ਸਿਰ ਤੇ ਪਟਕਾ ਬੰਨ੍ਹਿਆ ਹੋਇਆ ਸੀ। ਬੱਚੇ ਦੇ ਪਿਤਾ ਦਾ ਕਹਿਣਾ ਹੈ ਕਿ ਮੈਂ ਸੱਚਮੁੱਚ ਬੁਰਾ ਅਤੇ ਨਿਰਾਸ਼ ਮਹਿਸੂਸ ਕਰ ਰਿਹਾ ਹਾਂ, ਕਿਉਂਕਿ ਮੈਂ ਸੋਚਦਾ ਸੀ ਕਿ ਇਹ ਇੱਕ ਆਧੁਨਿਕ ਸਮਾਜ ਹੈ ਕਿ ਇੱਕ ਬੱਚਾ ਆਪਣੇ ਪਸੰਦ ਦੇ ਸਕੂਲ ਵਿੱਚ ਇਸ ਕਰਕੇ ਨਹੀਂ ਜਾ ਸਕਦਾ ਕਿਉਂਕਿ ਉਸਨੇ ਆਪਣਾ ਧਾਰਮਿਕ ਪਹਿਰਾਵਾ ਪਾਇਆ ਹੋਇਆ ਸੀ। ਉਸ ਦਾ ਕਹਿਣਾ ਹੈ ਕਿ ਉਸ ਸਕੂਲ ਵਿੱਚ ਜਾਓ, ਇਹ ਉੱਥੋਂ ਦੇ ਸਭ ਤੋਂ ਵਧੀਆ ਸਕੂਲਾਂ ਵਿੱਚੋਂ ਇੱਕ ਹੈ। ਮੈਂ ਮੈਲਟਨ ਖੇਤਰ ਦਾ ਸਭ ਤੋਂ ਵਧੀਆ ਸਕੂਲ ਆਪਣੇ ਬੱਚੇ ਲਈ ਚੁਣਿਆ। ਇਸ ਪੂਰੇ ਮਾਮਲੇ ਤੋਂ ਨਿਰਾਸ਼ ਪਿਤਾ ਨੇ ਕਿਹਾ ਕਿ ਬੱਚੇ ਨੂੰ ਸਿਰ ਤੋਂ ਪਟਕਾ ਉਤਾਰਨ ਲਈ ਕਹਿਣਾ ਕਿਸੇ ਵੀ ਪੱਖੋਂ ਵਾਜਬ ਨਹੀਂ ਸੀ। ਉਹਨਾਂ ਅੱਗੇ ਕਿਹਾ ਕਿ ਸਿੱਖ ਧਰਮ ਵਿੱਚ ਤੁਹਾਨੂੰ ਆਪਣੇ ਵਾਲਾਂ ਨੂੰ ਹਰ ਸਮੇਂ ਢੱਕ ਕੇ ਰੱਖਣਾ ਪੈਂਦਾ ਹੈ। ਇਹ ਸਾਡੇ ਲਈ ਕਿਸੇ ਫੈਸ਼ਨ ਦੀ ਤਰ੍ਹਾਂ ਨਹੀਂ, ਇਹ ਸਾਡੇ ਧਰਮ ਦੇ ਮੂਲ ਸਿਧਾਂਤ ਹਨ। ਇਸ ਕੇਸ ਨੂੰ ਹੁਣ Victorian Civil and Administrative Tribunal ਵਿੱਚ ਲਿਜਾਇਆ ਗਿਆ ਹੈ, ਜਿੱਥੇ ਸੁਣਵਾਈ ਹੋ ਰਹੀ ਹੈ। ਪਰ ਇਸ ਮਾਮਲੇ ਨੇ ਕੁਝ ਗੰਭੀਰ ਸਵਾਲ ਖੜ੍ਹੇ ਕੀਤੇ ਹਨ। ਮਸਲਾ ਸਿੱਖਾਂ ਦੀ ਵਿਲੱਖਣ ਪਹਿਚਾਣ ਨਾਲ ਜੁੜਿਆ ਹੈ ਕਿ ਕੀ ਸਕੂਲ ਪ੍ਰਸ਼ਾਸਨ ਸਿੱਖ ਧਰਮ ਤੋਂ ਅਣਜਾਣ ਹੈ ਜਾਂ ਫਿਰ ਜਾਣਬੁੱਝ ਕੇ ਅਜਿਹਾ ਕੀਤਾ ਗਿਆ, ਜਿਸ ਦਾ ਅਸਰ ਬੱਚੇ ਤੇ ਵੀ ਪੈਣਾ ਸੁਭਾਵਿਕ ਹੈ। ਫਿਲਹਾਲ ਇਸ ਮਾਮਲੇ ਨੂੰ ਅਦਾਲਤ ਵਿੱਚ ਚੁਣੌਤੀ ਦਿੱਤੀ ਗਈ ਹੈ।
ਸਾਡੇ ਯੂਟਿਊਬ ਚੈਨਲ ਨੂੰ ਸਬਸਕ੍ਰਾਈਬ ਕਰੋ।